nabha jail ਲਿਜਾਇਆ ਜਾ ਰਿਹਾ ਹੈ। nabha jail ਦੇ ਬਾਹਰ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਚੌਦਾਂ ਦਿਨਾਂ ਦੀ ਦਰਅਸਲ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ। ਮਜੀਠੀਆ ਨੂੰ nabha jail ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ ਕਿਉਂਕਿ ਅੱਜ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਦੌਰਾਨ ਬਿਕਰਮ ਮਜੀਠੀਆ nabha jail ਦੇ ਵਿੱਚ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਦਾ ਕਾਫਲਾ ਨਾਭਾ ਪਹੁੰਚੇਗਾ, ਤਾਂ nabha jail ਦੇ ਵਿੱਚ ਬਿਕਰਮ ਮਜੀਠੀਆ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰਹਿਣਗੇ ਤੇ ਇਸੇ ਨੂੰ ਲੈ ਕੇ nabha jail ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਦਰਅਸਲ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਹਿਲਾਂ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੇ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਫਿਰ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਣ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਹੈ ਕਿ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੋਰ ਇਸ ਕੇਸ ਦੇ ਵਿੱਚ ਪੁੱਛਗਿੱਛ ਦੀ ਜ਼ਰੂਰਤ ਪੈਂਦੀ ਹੈ ਤਾਂ ਹੋਰ ਤਿੰਨ ਦਿਨ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜਾ ਸਕਦਾ, ਜੋ ਕਿ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਆ ਭੁਪਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਕਿ ਪੁਲਿਸ ਦਾ ਕਾਫਲਾ ਨਾਭਾ ਪਹੁੰਚ ਸਕਦਾ ਹੈ, ਕਿੰਨਾ ਕੁ ਸਮਾਂ ਹੋਰ ਲੱਗੇਗਾ, ਤਾਂ nabha jail ਦੇ ਬਾਹਰ ਕਿਸ ਤਰੀਕੇ ਦੀ ਤਸਵੀਰ?
ਜੀ, ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਆਪ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਇੱਥੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਇੱਥੇ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਕਿਉਂਕਿ ਇੱਥੇ ਜੋ ਮੀਡੀਆ ਕਰਮੀ ਨੇ ਉਹਨਾਂ ਨੂੰ ਵੀ ਬਹੁਤ ਦੂਰੀ ਤੇ ਰੋਕਿਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਵੀ ਇਸ ਇੱਥੇ ਕੋਈ ਫੁਟੇਜ ਵੀ ਨਹੀਂ ਬਣਾ ਸਕਦਾ। ਤੇ ਲਗਾਤਾਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਰਮੀਆਂ ਵੱਲੋਂ ਮੀਡੀਆ ਕਰਮੀਆਂ ਨੂੰ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲਗਾਤਾਰ ਪੁਲਿਸ ਵੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਦਾ ਮਨ ਵਿੱਚ ਇਹ ਵੀ ਹੈ ਕਿਤੇ ਅਕਾਲੀ ਦਲ ਦੇ ਇੱਥੇ ਆਗੂ ਇੱਥੇ ਕਿਤੇ ਵਿਰੋਧ ਨਾ ਕਰ ਦੇਣ, ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਵਿਖਾਈ ਦੇ ਰਹੀ ਹੈ। ਅਤੇ ਹੁਣ ਜਿਹੜੀ ਖਬਰ ਆਈ ਹੈ, ਦੱਸਿਆ ਜਾ ਰਿਹਾ ਕਿ ਘੰਟੇ ਦੇ ਅੰਦਰ ਅੰਦਰ ਬਿਕਰਮ ਮਜੀਠੀਆ ਇੱਥੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪਹੁੰਚਣਗੇ, ਕਿਉਂਕਿ ਤਿੰਨ ਜੇਲ੍ਹਾਂ ਨੂੰ ਲਗਾਤਾਰ ਇੱਥੇ ਅਲਰਟ ਤੇ ਕੀਤਾ ਗਿਆ ਸੀ, ਪਟਿਆਲਾ, ਰੋਪੜ ਤੇ ਨਾਭਾ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਕਰਮੀ ਤਿੰਨੇ ਜੇਲ੍ਹਾਂ ਦੇ ਬਾਹਰ ਜੋ ਲਗਾਤਾਰ ਖੜੇ ਸੀ ਅਤੇ ਹੁਣ ਬਾਅਦ ਵਿੱਚ ਪਤਾ ਲੱਗਿਆ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਹੁਣ ਬਿਕਰਮ ਮਜੀਠੀਆ ਇੱਥੇ ਪੁਲਿਸ ਕਸਟਡੀ ਵਿੱਚ ਪਹੁੰਚਣਗੇ। ਜੀ
ਭੁਪਿੰਦਰ, ਜੇਲ੍ਹ ਦੇ ਬਾਹਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤਾਇਨਾਤੀ ਹੈ? ਦੂਜੇ ਪਾਸੇ ਜਿਵੇਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਕੋਰਟ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਇੱਥੇ ਵੀ ਇਸ ਤਰੀਕੇ ਦੀ ਕੋਈ ਤਸਵੀਰ ਹੈ, ਕੋਈ ਅਕਾਲੀ ਵਰਕਰ ਪਹੁੰਚੇ ਹੋਏ ਨੇ?
ਫਿਲਹਾਲ ਤਾਂ ਅਜੇ ਤੱਕ ਕੋਈ ਵੀ ਅਕਾਲੀ ਜਿਹੜਾ ਹੈਗਾ ਆਗੂ ਨਹੀਂ, ਕਿਉਂਕਿ ਪੁਲਿਸ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਪੁਲਿਸ ਕਰਮੀ ਇੱਥੇ ਤਾਇਨਾਤ ਆ ਅਤੇ ਪੁਲਿਸ ਵੱਲੋਂ ਲਗਾਤਾਰ ਜੋ ਚੌਕਸੀ ਵਿਖਾਈ ਦਿੱਤੀ ਜਾ ਰਹੀ ਹੈ। ਜੀ
ਆ ਠੀਕ ਹੈ ਭੁਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਨਾਭਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। nabha jail ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ, ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ, ਕਿਉਂਕਿ ਪੌਣੇ ਘੰਟੇ ਘੰਟੇ ਤੱਕ ਬਿਕਰਮ ਮਜੀਠੀਆ ਨੂੰ ਲੈ ਕੇ ਪੁਲਿਸ ਨਾਭਾ ਪਹੁੰਚੇਗੀ। nabha jail ਦੇ ਵਿੱਚ ਬਿਕਰਮ ਮਜੀਠੀਆ ਨੂੰ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰੱਖਿਆ ਜਾਵੇਗਾ। ਦਰਅਸਲ ਅੱਜ ਰਿਮਾਂਡ ਖਤਮ ਹੋਣ ਤੇ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਮੋਹਾਲੀ ਦੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਚ ਪੁਲਿਸ ਬਿਕਰਮ ਮਜੀਠੀਆ ਨੂੰ ਲੈ ਕੇ ਨਾਭਾ ਪਹੁੰਚ ਰਹੀ ਹੈ। ਬਿਕਰਮ ਮਜੀਠੀਆ ਨੂੰ nabha jail ਲਿਜਾਇਆ ਜਾ ਰਿਹਾ ਹੈ। nabha jail ਦੇ ਬਾਹਰ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਚੌਦਾਂ ਦਿਨਾਂ ਦੀ ਦਰਅਸਲ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ। ਮਜੀਠੀਆ ਨੂੰ nabha jail ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ, ਕਿਉਂਕਿ ਅੱਜ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਦੌਰਾਨ ਬਿਕਰਮ ਮਜੀਠੀਆ nabha jail ਦੇ ਵਿੱਚ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਦਾ ਕਾਫਲਾ ਨਾਭਾ ਪਹੁੰਚੇਗਾ, ਤਾਂ nabha jail ਦੇ ਵਿੱਚ ਬਿਕਰਮ ਮਜੀਠੀਆ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰਹਿਣਗੇ ਤੇ ਇਸੇ ਨੂੰ ਲੈ ਕੇ nabha jail ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਦਰਅਸਲ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਹਿਲਾਂ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੇ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਫਿਰ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਣ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਹੈ ਕਿ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੋਰ ਇਸ ਕੇਸ ਦੇ ਵਿੱਚ ਪੁੱਛਗਿੱਛ ਦੀ ਜ਼ਰੂਰਤ ਪੈਂਦੀ ਹੈ ਤਾਂ ਹੋਰ ਤਿੰਨ ਦਿਨ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜਾ ਸਕਦਾ, ਜੋ ਕਿ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਭੁਪਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਕਿ ਪੁਲਿਸ ਦਾ ਕਾਫਲਾ ਨਾਭਾ ਪਹੁੰਚ ਸਕਦਾ ਹੈ, ਕਿੰਨਾ ਸਮਾਂ ਹੋਰ ਲੱਗੇਗਾ, ਤਾਂ nabha jail ਦੇ ਬਾਹਰ ਕਿਸ ਤਰੀਕੇ ਦੀ ਤਸਵੀਰ?
ਜੀ, ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਆਪ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਇੱਥੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਇੱਥੇ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਕਿਉਂਕਿ ਇੱਥੇ ਜੋ ਮੀਡੀਆ ਕਰਮੀ ਨੇ ਉਹਨਾਂ ਨੂੰ ਵੀ ਬਹੁਤ ਦੂਰੀ ਤੇ ਰੋਕਿਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਵੀ ਇਸ ਇੱਥੇ ਕੋਈ ਫੁਟੇਜ ਵੀ ਨਹੀਂ ਬਣਾ ਸਕਦਾ। ਤੇ ਲਗਾਤਾਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਰਮੀਆਂ ਵੱਲੋਂ ਮੀਡੀਆ ਕਰਮੀਆਂ ਨੂੰ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲਗਾਤਾਰ ਪੁਲਿਸ ਵੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਦਾ ਮਨ ਵਿੱਚ ਇਹ ਵੀ ਹੈ ਕਿਤੇ ਅਕਾਲੀ ਦਲ ਦੇ ਇੱਥੇ ਆਗੂ ਇੱਥੇ ਕਿਤੇ ਵਿਰੋਧ ਨਾ ਕਰ ਦੇਣ, ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਵਿਖਾਈ ਦੇ ਰਹੀ ਹੈ। ਅਤੇ ਹੁਣ ਜਿਹੜੀ ਖਬਰ ਆਈ ਹੈ, ਦੱਸਿਆ ਜਾ ਰਿਹਾ ਕਿ ਘੰਟੇ ਦੇ ਅੰਦਰ ਅੰਦਰ ਬਿਕਰਮ ਮਜੀਠੀਆ ਇੱਥੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪਹੁੰਚਣਗੇ, ਕਿਉਂਕਿ ਤਿੰਨ ਜੇਲ੍ਹਾਂ ਨੂੰ ਲਗਾਤਾਰ ਇੱਥੇ ਅਲਰਟ ਤੇ ਕੀਤਾ ਗਿਆ ਸੀ, ਪਟਿਆਲਾ, ਰੋਪੜ ਤੇ ਨਾਭਾ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਕਰਮੀ ਤਿੰਨੇ ਜੇਲ੍ਹਾਂ ਦੇ ਬਾਹਰ ਜੋ ਲਗਾਤਾਰ ਖੜੇ ਸੀ ਅਤੇ ਹੁਣ ਬਾਅਦ ਵਿੱਚ ਪਤਾ ਲੱਗਿਆ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਹੁਣ ਬਿਕਰਮ ਮਜੀਠੀਆ ਇੱਥੇ ਪੁਲਿਸ ਕਸਟਡੀ ਵਿੱਚ ਪਹੁੰਚਣਗੇ। ਜੀ
ਭੁਪਿੰਦਰ, ਜੇਲ੍ਹ ਦੇ ਬਾਹਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤਾਇਨਾਤੀ ਹੈ? ਦੂਜੇ ਪਾਸੇ ਜਿਵੇਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਕੋਰਟ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਇੱਥੇ ਵੀ ਇਸ ਤਰੀਕੇ ਦੀ ਕੋਈ ਤਸਵੀਰ ਹੈ, ਕੋਈ ਅਕਾਲੀ ਵਰਕਰ ਪਹੁੰਚੇ ਹੋਏ ਨੇ?
ਫਿਲਹਾਲ ਤਾਂ ਅਜੇ ਤੱਕ ਕੋਈ ਵੀ ਅਕਾਲੀ ਜਿਹੜਾ ਹੈਗਾ ਆਗੂ ਨਹੀਂ, ਕਿਉਂਕਿ ਪੁਲਿਸ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਪੁਲਿਸ ਕਰਮੀ ਇੱਥੇ ਤਾਇਨਾਤ ਆ ਅਤੇ ਪੁਲਿਸ ਵੱਲੋਂ ਲਗਾਤਾਰ ਜੋ ਚੌਕਸੀ ਵਿਖਾਈ ਦਿੱਤੀ ਜਾ ਰਹੀ ਹੈ। ਜੀ
ਹਾਂ ਠੀਕ ਹੈ ਭੁਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਨਾਭਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। nabha jail ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ, ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ, ਕਿਉਂਕਿ ਪੌਣੇ ਘੰਟੇ ਘੰਟੇ ਤੱਕ ਬਿਕਰਮ ਮਜੀਠੀਆ ਨੂੰ ਲੈ ਕੇ ਪੁਲਿਸ ਨਾਭਾ ਪਹੁੰਚੇਗੀ। nabha jail ਦੇ ਵਿੱਚ ਬਿਕਰਮ ਮਜੀਠੀਆ ਨੂੰ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰੱਖਿਆ ਜਾਵੇਗਾ। ਦਰਅਸਲ ਅੱਜ ਰਿਮਾਂਡ ਖਤਮ ਹੋਣ ਤੇ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਮੋਹਾਲੀ ਦੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਚ ਪੁਲਿਸ ਬਿਕਰਮ ਮਜੀਠੀਆ ਨੂੰ ਲੈ ਕੇ ਨਾਭਾ ਪਹੁੰਚ ਰਹੀ ਹੈ। ਬਿਕਰਮ ਮਜੀਠੀਆ ਨੂੰ nabha jail ਲਿਜਾਇਆ ਜਾ ਰਿਹਾ ਹੈ। nabha jail ਦੇ ਬਾਹਰ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਚੌਦਾਂ ਦਿਨਾਂ ਦੀ ਦਰਅਸਲ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ। ਮਜੀਠੀਆ ਨੂੰ nabha jail ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ, ਕਿਉਂਕਿ ਅੱਜ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਦੌਰਾਨ ਬਿਕਰਮ ਮਜੀਠੀਆ nabha jail ਦੇ ਵਿੱਚ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਦਾ ਕਾਫਲਾ ਨਾਭਾ ਪਹੁੰਚੇਗਾ, ਤਾਂ nabha jail ਦੇ ਵਿੱਚ ਬਿਕਰਮ ਮਜੀਠੀਆ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰਹਿਣਗੇ। ਤੇ ਇਸੇ ਨੂੰ ਲੈ ਕੇ nabha jail ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਦਰਅਸਲ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਹਿਲਾਂ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੇ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਫਿਰ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਣ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਹੈ ਕਿ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੋਰ ਇਸ ਕੇਸ ਦੇ ਵਿੱਚ ਪੁੱਛਗਿੱਛ ਦੀ ਜ਼ਰੂਰਤ ਪੈਂਦੀ ਹੈ ਤਾਂ ਹੋਰ ਤਿੰਨ ਦਿਨ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜਾ ਸਕਦਾ, ਜੋ ਕਿ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਭੁਪਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਕਿ ਪੁਲਿਸ ਦਾ ਕਾਫਲਾ ਨਾਭਾ ਪਹੁੰਚ ਸਕਦਾ ਹੈ, ਕਿੰਨਾ ਸਮਾਂ ਹੋਰ ਲੱਗੇਗਾ, ਤਾਂ nabha jail ਦੇ ਬਾਹਰ ਕਿਸ ਤਰੀਕੇ ਦੀ ਤਸਵੀਰ?
ਜੀ। ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਆਪ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਇੱਥੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਇੱਥੇ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਕਿਉਂਕਿ ਇੱਥੇ ਜੋ ਮੀਡੀਆ ਕਰਮੀ ਨੇ ਉਹਨਾਂ ਨੂੰ ਵੀ ਬਹੁਤ ਦੂਰੀ ਤੇ ਰੋਕਿਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਵੀ ਇਸ ਇੱਥੇ ਕੋਈ ਫੁਟੇਜ ਵੀ ਨਹੀਂ ਬਣਾ ਸਕਦਾ। ਤੇ ਲਗਾਤਾਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਰਮੀਆਂ ਵੱਲੋਂ ਮੀਡੀਆ ਕਰਮੀਆਂ ਨੂੰ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲਗਾਤਾਰ ਪੁਲਿਸ ਵੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਦਾ ਮਨ ਵਿੱਚ ਇਹ ਵੀ ਹੈ ਕਿਤੇ ਅਕਾਲੀ ਦਲ ਦੇ ਇੱਥੇ ਆਗੂ ਇੱਥੇ ਕਿਤੇ ਵਿਰੋਧ ਨਾ ਕਰ ਦੇਣ ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਵਿਖਾਈ ਦੇ ਰਹੀ ਹੈ ਅਤੇ ਹੁਣ ਜਿਹੜੀ ਖਬਰ ਆਈ ਹੈ, ਦੱਸਿਆ ਜਾ ਰਿਹਾ ਕਿ ਘੰਟੇ ਦੇ ਅੰਦਰ ਅੰਦਰ ਬਿਕਰਮ ਮਜੀਠੀਆ ਇੱਥੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪਹੁੰਚਣਗੇ, ਕਿਉਂਕਿ ਤਿੰਨ ਜੇਲ੍ਹਾਂ ਨੂੰ ਲਗਾਤਾਰ ਇੱਥੇ ਅਲਰਟ ਤੇ ਕੀਤਾ ਗਿਆ ਸੀ, ਪਟਿਆਲਾ, ਰੋਪੜ ਤੇ ਨਾਭਾ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਕਰਮੀ ਤਿੰਨੇ ਜੇਲ੍ਹਾਂ ਦੇ ਬਾਹਰ ਜੋ ਲਗਾਤਾਰ ਖੜੇ ਸੀ ਅਤੇ ਹੁਣ ਬਾਅਦ ਵਿੱਚ ਪਤਾ ਲੱਗਿਆ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਹੁਣ ਬਿਕਰਮ ਮਜੀਠੀਆ ਇੱਥੇ ਪੁਲਿਸ ਕਸਟਡੀ ਵਿੱਚ ਪਹੁੰਚਣਗੇ। ਜੀ
ਭੁਪਿੰਦਰ, ਜੇਲ੍ਹ ਦੇ ਬਾਹਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤਾਇਨਾਤੀ ਹੈ? ਦੂਜੇ ਪਾਸੇ ਜਿਵੇਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਕੋਰਟ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਇੱਥੇ ਵੀ ਇਸ ਤਰੀਕੇ ਦੀ ਕੋਈ ਤਸਵੀਰ ਹੈ, ਕੋਈ ਅਕਾਲੀ ਵਰਕਰ ਪਹੁੰਚੇ ਹੋਏ ਨੇ?
ਫਿਲਹਾਲ ਤਾਂ ਅਜੇ ਤੱਕ ਕੋਈ ਵੀ ਅਕਾਲੀ ਜਿਹੜਾ ਹੈਗਾ ਆਗੂ ਨਹੀਂ, ਕਿਉਂਕਿ ਪੁਲਿਸ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਪੁਲਿਸ ਕਰਮੀ ਇੱਥੇ ਤਾਇਨਾਤ ਆ ਅਤੇ ਪੁਲਿਸ ਵੱਲੋਂ ਲਗਾਤਾਰ ਜੋ ਚੌਕਸੀ ਵਿਖਾਈ ਦਿੱਤੀ ਜਾ ਰਹੀ ਹੈ। ਜੀ
ਹਾਂ ਠੀਕ ਹੈ ਭੁਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਨਾਭਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। nabha jail ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ, ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ, ਕਿਉਂਕਿ ਪੌਣੇ ਘੰਟੇ ਘੰਟੇ ਤੱਕ ਬਿਕਰਮ ਮਜੀਠੀਆ ਨੂੰ ਲੈ ਕੇ ਪੁਲਿਸ ਨਾਭਾ ਪਹੁੰਚੇਗੀ। nabha jail ਦੇ ਵਿੱਚ ਬਿਕਰਮ ਮਜੀਠੀਆ ਨੂੰ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰੱਖਿਆ ਜਾਵੇਗਾ। ਦਰਅਸਲ ਅੱਜ ਰਿਮਾਂਡ ਖਤਮ ਹੋਣ ਤੇ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਮੋਹਾਲੀ ਦੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਚ ਪੁਲਿਸ ਬਿਕਰਮ ਮਜੀਠੀਆ ਨੂੰ ਲੈ ਕੇ ਨਾਭਾ ਪਹੁੰਚ ਰਹੀ ਹੈ। ਬਿਕਰਮ ਮਜੀਠੀਆ ਨੂੰ nabha jail ਲਿਜਾਇਆ ਜਾ ਰਿਹਾ ਹੈ। nabha jail ਦੇ ਬਾਹਰ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਚੌਦਾਂ ਦਿਨਾਂ ਦੀ ਦਰਅਸਲ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ। ਮਜੀਠੀਆ ਨੂੰ nabha jail ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ, ਕਿਉਂਕਿ ਅੱਜ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਦੌਰਾਨ ਬਿਕਰਮ ਮਜੀਠੀਆ nabha jail ਦੇ ਵਿੱਚ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਦਾ ਕਾਫਲਾ ਨਾਭਾ ਪਹੁੰਚੇਗਾ, ਤਾਂ nabha jail ਦੇ ਵਿੱਚ ਬਿਕਰਮ ਮਜੀਠੀਆ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰਹਿਣਗੇ ਤੇ ਇਸੇ ਨੂੰ ਲੈ ਕੇ nabha jail ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਦਰਅਸਲ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਹਿਲਾਂ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੇ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਫਿਰ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਣ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਹੈ ਕਿ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੋਰ ਇਸ ਕੇਸ ਦੇ ਵਿੱਚ ਪੁੱਛਗਿੱਛ ਦੀ ਜ਼ਰੂਰਤ ਪੈਂਦੀ ਹੈ ਤਾਂ ਹੋਰ ਤਿੰਨ ਦਿਨ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜਾ ਸਕਦਾ, ਜੋ ਕਿ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਭੁਪਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਕਿ ਪੁਲਿਸ ਦਾ ਕਾਫਲਾ ਨਾਭਾ ਪਹੁੰਚ ਸਕਦਾ ਹੈ, ਕਿੰਨਾ ਸਮਾਂ ਹੋਰ ਲੱਗੇਗਾ, ਤਾਂ nabha jail ਦੇ ਬਾਹਰ ਕਿਸ ਤਰੀਕੇ ਦੀ ਤਸਵੀਰ?
ਜੀ, ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਆਪ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਇੱਥੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਇੱਥੇ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਕਿਉਂਕਿ ਇੱਥੇ ਜੋ ਮੀਡੀਆ ਕਰਮੀ ਨੇ ਉਹਨਾਂ ਨੂੰ ਵੀ ਬਹੁਤ ਦੂਰੀ ਤੇ ਰੋਕਿਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਵੀ ਇਸ ਇੱਥੇ ਕੋਈ ਫੁਟੇਜ ਵੀ ਨਹੀਂ ਬਣਾ ਸਕਦਾ। ਤੇ ਲਗਾਤਾਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਰਮੀਆਂ ਵੱਲੋਂ ਮੀਡੀਆ ਕਰਮੀਆਂ ਨੂੰ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲਗਾਤਾਰ ਪੁਲਿਸ ਵੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਦਾ ਮਨ ਵਿੱਚ ਇਹ ਵੀ ਹੈ ਕਿਤੇ ਅਕਾਲੀ ਦਲ ਦੇ ਇੱਥੇ ਆਗੂ ਇੱਥੇ ਕਿਤੇ ਵਿਰੋਧ ਨਾ ਕਰ ਦੇਣ, ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਵਿਖਾਈ ਦੇ ਰਹੀ ਹੈ। ਅਤੇ ਹੁਣ ਜਿਹੜੀ ਖਬਰ ਆਈ ਹੈ, ਦੱਸਿਆ ਜਾ ਰਿਹਾ ਕਿ ਘੰਟੇ ਦੇ ਅੰਦਰ ਅੰਦਰ ਬਿਕਰਮ ਮਜੀਠੀਆ ਇੱਥੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪਹੁੰਚਣਗੇ, ਕਿਉਂਕਿ ਤਿੰਨ ਜੇਲ੍ਹਾਂ ਨੂੰ ਲਗਾਤਾਰ ਇੱਥੇ ਅਲਰਟ ਤੇ ਕੀਤਾ ਗਿਆ ਸੀ, ਪਟਿਆਲਾ, ਰੋਪੜ ਤੇ ਨਾਭਾ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਕਰਮੀ ਤਿੰਨੇ ਜੇਲ੍ਹਾਂ ਦੇ ਬਾਹਰ ਜੋ ਲਗਾਤਾਰ ਖੜੇ ਸੀ ਅਤੇ ਹੁਣ ਬਾਅਦ ਵਿੱਚ ਪਤਾ ਲੱਗਿਆ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਹੁਣ ਬਿਕਰਮ ਮਜੀਠੀਆ ਇੱਥੇ ਪੁਲਿਸ ਕਸਟਡੀ ਵਿੱਚ ਪਹੁੰਚਣਗੇ। ਜੀ,
ਭੁਪਿੰਦਰ, ਜੇਲ੍ਹ ਦੇ ਬਾਹਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤਾਇਨਾਤੀ ਹੈ? ਦੂਜੇ ਪਾਸੇ ਜਿਵੇਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਕੋਰਟ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਇੱਥੇ ਵੀ ਇਸ ਤਰੀਕੇ ਦੀ ਕੋਈ ਤਸਵੀਰ ਹੈ, ਕੋਈ ਅਕਾਲੀ ਵਰਕਰ ਪਹੁੰਚੇ ਹੋਏ ਨੇ?
ਫਿਲਹਾਲ ਤਾਂ ਅਜੇ ਤੱਕ ਕੋਈ ਵੀ ਅਕਾਲੀ ਜਿਹੜਾ ਹੈਗਾ ਆਗੂ ਨਹੀਂ, ਕਿਉਂਕਿ ਪੁਲਿਸ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਪੁਲਿਸ ਕਰਮੀ ਇੱਥੇ ਤਾਇਨਾਤ ਆ ਅਤੇ ਪੁਲਿਸ ਵੱਲੋਂ ਲਗਾਤਾਰ ਜੋ ਚੌਕਸੀ ਵਿਖਾਈ ਦਿੱਤੀ ਜਾ ਰਹੀ ਹੈ। ਜੀ।
ਹਾਂ, ਠੀਕ ਹੈ ਭੁਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਨਾਭਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। nabha jail ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ, ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ, ਕਿਉਂਕਿ ਪੌਣੇ ਘੰਟੇ ਘੰਟੇ ਤੱਕ ਬਿਕਰਮ ਮਜੀਠੀਆ ਨੂੰ ਲੈ ਕੇ ਪੁਲਿਸ ਨਾਭਾ ਪਹੁੰਚੇਗੀ। nabha jail ਦੇ ਵਿੱਚ ਬਿਕਰਮ ਮਜੀਠੀਆ ਨੂੰ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰੱਖਿਆ ਜਾਵੇਗਾ। ਦਰਅਸਲ ਅੱਜ ਰਿਮਾਂਡ ਖਤਮ ਹੋਣ ਤੇ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਮੋਹਾਲੀ ਦੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਚ ਪੁਲਿਸ ਬਿਕਰਮ ਮਜੀਠੀਆ ਨੂੰ ਲੈ ਕੇ ਨਾਭਾ ਪਹੁੰਚ ਰਹੀ ਹੈ। ਬਿਕਰਮ ਮਜੀਠੀਆ ਨੂੰ nabha jail ਲਿਜਾਇਆ ਜਾ ਰਿਹਾ ਹੈ। nabha jail ਦੇ ਬਾਹਰ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਚੌਦਾਂ ਦਿਨਾਂ ਦੀ ਦਰਅਸਲ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ। ਮਜੀਠੀਆ ਨੂੰ nabha jail ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ, ਕਿਉਂਕਿ ਅੱਜ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਦੌਰਾਨ ਬਿਕਰਮ ਮਜੀਠੀਆ nabha jail ਦੇ ਵਿੱਚ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਦਾ ਕਾਫਲਾ ਨਾਭਾ ਪਹੁੰਚੇਗਾ, ਤਾਂ nabha jail ਦੇ ਵਿੱਚ ਬਿਕਰਮ ਮਜੀਠੀਆ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰਹਿਣਗੇ ਤੇ ਇਸੇ ਨੂੰ ਲੈ ਕੇ nabha jail ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਦਰਅਸਲ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਹਿਲਾਂ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੇ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਚ ਆ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਫਿਰ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਣ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਹੈ ਕਿ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੋਰ ਇਸ ਕੇਸ ਦੇ ਵਿੱਚ ਪੁੱਛਗਿੱਛ ਦੀ ਜ਼ਰੂਰਤ ਪੈਂਦੀ ਹੈ ਤਾਂ ਹੋਰ ਤਿੰਨ ਦਿਨ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜਾ ਸਕਦਾ, ਜੋ ਕਿ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਆ ਭੁਪਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਕਿ ਪੁਲਿਸ ਦਾ ਕਾਫਲਾ ਨਾਭਾ ਪਹੁੰਚ ਸਕਦਾ ਹੈ, ਕਿੰਨਾ ਸਮਾਂ ਹੋਰ ਲੱਗੇਗਾ, ਤਾਂ nabha jail ਦੇ ਬਾਹਰ ਕਿਸ ਤਰੀਕੇ ਦੀ ਤਸਵੀਰ?
ਜੀ, ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਆਪ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਇੱਥੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਇੱਥੇ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਕਿਉਂਕਿ ਇੱਥੇ ਜੋ ਮੀਡੀਆ ਕਰਮੀ ਨੇ ਉਹਨਾਂ ਨੂੰ ਵੀ ਬਹੁਤ ਦੂਰੀ ਤੇ ਰੋਕਿਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਵੀ ਇਸ ਇੱਥੇ ਕੋਈ ਫੁਟੇਜ ਵੀ ਨਹੀਂ ਬਣਾ ਸਕਦਾ। ਤੇ ਲਗਾਤਾਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਰਮੀਆਂ ਵੱਲੋਂ ਮੀਡੀਆ ਕਰਮੀਆਂ ਨੂੰ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲਗਾਤਾਰ ਪੁਲਿਸ ਵੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਦਾ ਮਨ ਵਿੱਚ ਇਹ ਵੀ ਹੈ ਕਿਤੇ ਅਕਾਲੀ ਦਲ ਦੇ ਇੱਥੇ ਆਗੂ ਇੱਥੇ ਕਿਤੇ ਵਿਰੋਧ ਨਾ ਕਰ ਦੇਣ, ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਵਿਖਾਈ ਦੇ ਰਹੀ ਹੈ। ਅਤੇ ਹੁਣ ਜਿਹੜੀ ਖਬਰ ਆਈ ਹੈ, ਦੱਸਿਆ ਜਾ ਰਿਹਾ ਕਿ ਘੰਟੇ ਦੇ ਅੰਦਰ ਅੰਦਰ ਬਿਕਰਮ ਮਜੀਠੀਆ ਇੱਥੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪਹੁੰਚਣਗੇ, ਕਿਉਂਕਿ ਤਿੰਨ ਜੇਲ੍ਹਾਂ ਨੂੰ ਲਗਾਤਾਰ ਇੱਥੇ ਅਲਰਟ ਤੇ ਕੀਤਾ ਗਿਆ ਸੀ, ਪਟਿਆਲਾ, ਰੋਪੜ ਤੇ ਨਾਭਾ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਕਰਮੀ ਤਿੰਨੇ ਜੇਲ੍ਹਾਂ ਦੇ ਬਾਹਰ ਜੋ ਲਗਾਤਾਰ ਖੜੇ ਸੀ ਅਤੇ ਹੁਣ ਬਾਅਦ ਵਿੱਚ ਪਤਾ ਲੱਗਿਆ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਹੁਣ ਬਿਕਰਮ ਮਜੀਠੀਆ ਇੱਥੇ ਪੁਲਿਸ ਕਸਟਡੀ ਵਿੱਚ ਪਹੁੰਚਣਗੇ। ਜੀ
ਆ ਭੁਪਿੰਦਰ, ਜੇਲ੍ਹ ਦੇ ਬਾਹਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤਾਇਨਾਤੀ ਹੈ? ਦੂਜੇ ਪਾਸੇ ਜਿਵੇਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਕੋਰਟ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਇੱਥੇ ਵੀ ਇਸ ਤਰੀਕੇ ਦੀ ਕੋਈ ਤਸਵੀਰ ਹੈ, ਕੋਈ ਅਕਾਲੀ ਵਰਕਰ ਪਹੁੰਚੇ ਹੋਏ ਨੇ?
ਫਿਲਹਾਲ ਤਾਂ ਅਜੇ ਤੱਕ ਕੋਈ ਵੀ ਅਕਾਲੀ ਜਿਹੜਾ ਹੈਗਾ ਆਗੂ ਨਹੀਂ, ਕਿਉਂਕਿ ਪੁਲਿਸ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਪੁਲਿਸ ਕਰਮੀ ਇੱਥੇ ਤਾਇਨਾਤ ਆ ਅਤੇ ਪੁਲਿਸ ਵੱਲੋਂ ਲਗਾਤਾਰ ਜੋ ਚੌਕਸੀ ਵਿਖਾਈ ਦਿੱਤੀ ਜਾ ਰਹੀ ਹੈ। ਜੀ।
ਹਾਂ ਠੀਕ ਹੈ ਭੁਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਨਾਭਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। nabha jail ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ, ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ, ਕਿਉਂਕਿ ਪੌਣੇ ਘੰਟੇ ਘੰਟੇ ਤੱਕ ਬਿਕਰਮ ਮਜੀਠੀਆ ਨੂੰ ਲੈ ਕੇ ਪੁਲਿਸ ਨਾਭਾ ਪਹੁੰਚੇਗੀ। nabha jail ਦੇ ਵਿੱਚ ਬਿਕਰਮ ਮਜੀਠੀਆ ਨੂੰ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰੱਖਿਆ ਜਾਵੇਗਾ। ਦਰਅਸਲ ਅੱਜ ਰਿਮਾਂਡ ਖਤਮ ਹੋਣ ਤੇ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਮੋਹਾਲੀ ਦੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਚ ਪੁਲਿਸ ਬਿਕਰਮ ਮਜੀਠੀਆ ਨੂੰ ਲੈ ਕੇ ਨਾਭਾ ਪਹੁੰਚ ਰਹੀ ਹੈ।
ਬਿਕਰਮ ਮਜੀਠੀਆ ਨੂੰ nabha jail ਲਿਜਾਇਆ ਜਾ ਰਿਹਾ ਹੈ। nabha jail ਦੇ ਬਾਹਰ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਚੌਦਾਂ ਦਿਨਾਂ ਦੀ ਦਰਅਸਲ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ। ਮਜੀਠੀਆ ਨੂੰ nabha jail ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ ਕਿਉਂਕਿ ਅੱਜ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਦੌਰਾਨ ਬਿਕਰਮ ਮਜੀਠੀਆ nabha jail ਦੇ ਵਿੱਚ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਦਾ ਕਾਫਲਾ ਨਾਭਾ ਪਹੁੰਚੇਗਾ, ਤਾਂ nabha jail ਦੇ ਵਿੱਚ ਬਿਕਰਮ ਮਜੀਠੀਆ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰਹਿਣਗੇ। ਤੇ ਇਸੇ ਨੂੰ ਲੈ ਕੇ nabha jail ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਦਰਅਸਲ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਹਿਲਾਂ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੇ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਫਿਰ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਣ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਹੈ ਕਿ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੋਰ ਇਸ ਕੇਸ ਦੇ ਵਿੱਚ ਪੁੱਛਗਿੱਛ ਦੀ ਜ਼ਰੂਰਤ ਪੈਂਦੀ ਹੈ ਤਾਂ ਹੋਰ ਤਿੰਨ ਦਿਨ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜਾ ਸਕਦਾ, ਜੋ ਕਿ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਭੁਪਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਕਿ ਪੁਲਿਸ ਦਾ ਕਾਫਲਾ ਨਾਭਾ ਪਹੁੰਚ ਸਕਦਾ ਹੈ, ਕਿੰਨਾ ਸਮਾਂ ਹੋਰ ਲੱਗੇਗਾ, ਤਾਂ nabha jail ਦੇ ਬਾਹਰ ਕਿਸ ਤਰੀਕੇ ਦੀ ਤਸਵੀਰ?
ਜੀ, ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਆਪ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਇੱਥੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਇੱਥੇ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਕਿਉਂਕਿ ਇੱਥੇ ਜੋ ਮੀਡੀਆ ਕਰਮੀ ਨੇ ਉਹਨਾਂ ਨੂੰ ਵੀ ਬਹੁਤ ਦੂਰੀ ਤੇ ਰੋਕਿਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਵੀ ਇਸ ਇੱਥੇ ਕੋਈ ਫੁਟੇਜ ਵੀ ਨਹੀਂ ਬਣਾ ਸਕਦਾ। ਤੇ ਲਗਾਤਾਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਰਮੀਆਂ ਵੱਲੋਂ ਮੀਡੀਆ ਕਰਮੀਆਂ ਨੂੰ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲਗਾਤਾਰ ਪੁਲਿਸ ਵੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਦਾ ਮਨ ਵਿੱਚ ਇਹ ਵੀ ਹੈ ਕਿਤੇ ਅਕਾਲੀ ਦਲ ਦੇ ਇੱਥੇ ਆਗੂ ਇੱਥੇ ਕਿਤੇ ਵਿਰੋਧ ਨਾ ਕਰ ਦੇਣ, ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਵਿਖਾਈ ਦੇ ਰਹੀ ਹੈ। ਅਤੇ ਹੁਣ ਜਿਹੜੀ ਖਬਰ ਆਈ ਹੈ, ਦੱਸਿਆ ਜਾ ਰਿਹਾ ਕਿ ਘੰਟੇ ਦੇ ਅੰਦਰ ਅੰਦਰ ਬਿਕਰਮ ਮਜੀਠੀਆ ਇੱਥੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪਹੁੰਚਣਗੇ, ਕਿਉਂਕਿ ਤਿੰਨ ਜੇਲ੍ਹਾਂ ਨੂੰ ਲਗਾਤਾਰ ਇੱਥੇ ਅਲਰਟ ਤੇ ਕੀਤਾ ਗਿਆ ਸੀ, ਪਟਿਆਲਾ, ਰੋਪੜ ਤੇ ਨਾਭਾ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਕਰਮੀ ਤਿੰਨੇ ਜੇਲ੍ਹਾਂ ਦੇ ਬਾਹਰ ਜੋ ਲਗਾਤਾਰ ਖੜੇ ਸੀ ਅਤੇ ਹੁਣ ਬਾਅਦ ਵਿੱਚ ਪਤਾ ਲੱਗਿਆ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਹੁਣ ਬਿਕਰਮ ਮਜੀਠੀਆ ਇੱਥੇ ਪੁਲਿਸ ਕਸਟਡੀ ਵਿੱਚ ਪਹੁੰਚਣਗੇ। ਜੀ
ਭੁਪਿੰਦਰ, ਜੇਲ੍ਹ ਦੇ ਬਾਹਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤਾਇਨਾਤੀ ਹੈ? ਦੂਜੇ ਪਾਸੇ ਜਿਵੇਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਕੋਰਟ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਇੱਥੇ ਵੀ ਇਸ ਤਰੀਕੇ ਦੀ ਕੋਈ ਤਸਵੀਰ ਹੈ, ਕੋਈ ਅਕਾਲੀ ਵਰਕਰ ਪਹੁੰਚੇ ਹੋਏ ਨੇ?
ਫਿਲਹਾਲ ਤਾਂ ਅਜੇ ਤੱਕ ਕੋਈ ਵੀ ਅਕਾਲੀ ਜਿਹੜਾ ਹੈਗਾ ਆਗੂ ਨਹੀਂ, ਕਿਉਂਕਿ ਪੁਲਿਸ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਪੁਲਿਸ ਕਰਮੀ ਇੱਥੇ ਤਾਇਨਾਤ ਆ ਅਤੇ ਪੁਲਿਸ ਵੱਲੋਂ ਲਗਾਤਾਰ ਜੋ ਚੌਕਸੀ ਵਿਖਾਈ ਦਿੱਤੀ ਜਾ ਰਹੀ ਹੈ। ਜੀ
ਹਾਂ ਠੀਕ ਹੈ ਭੁਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਨਾਭਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। nabha jail ਦੇ ਬਾਹਰ ਸੁਰੱਖਿਆ ਵਧਾ ਦਿੱਤੀ ਗਈ ਹੈ, ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ ਹੈ, ਕਿਉਂਕਿ ਪੌਣੇ ਘੰਟੇ ਘੰਟੇ ਤੱਕ ਬਿਕਰਮ ਮਜੀਠੀਆ ਨੂੰ ਲੈ ਕੇ ਪੁਲਿਸ ਨਾਭਾ ਪਹੁੰਚੇਗੀ। nabha jail ਦੇ ਵਿੱਚ ਬਿਕਰਮ ਮਜੀਠੀਆ ਨੂੰ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰੱਖਿਆ ਜਾਵੇਗਾ। ਦਰਅਸਲ ਅੱਜ ਰਿਮਾਂਡ ਖਤਮ ਹੋਣ ਤੇ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਮੋਹਾਲੀ ਦੀ ਅਦਾਲਤ ਵੱਲੋਂ ਬਿਕਰਮ ਮਜੀਠੀਆ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਚ ਪੁਲਿਸ ਬਿਕਰਮ ਮਜੀਠੀਆ ਨੂੰ ਲੈ ਕੇ ਨਾਭਾ ਪਹੁੰਚ ਰਹੀ ਹੈ। ਬਿਕਰਮ ਮਜੀਠੀਆ ਨੂੰ nabha jail ਲਿਜਾਇਆ ਜਾ ਰਿਹਾ ਹੈ। nabha jail ਦੇ ਬਾਹਰ ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਚੌਦਾਂ ਦਿਨਾਂ ਦੀ ਦਰਅਸਲ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ। ਮਜੀਠੀਆ ਨੂੰ nabha jail ਪੁਲਿਸ ਦੇ ਵੱਲੋਂ ਲਿਜਾਇਆ ਜਾ ਰਿਹਾ, ਕਿਉਂਕਿ ਅੱਜ ਚਾਰ ਦਿਨ ਦਾ ਰਿਮਾਂਡ ਖਤਮ ਹੋਣ ਤੇ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਤਾਂ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਨਿਆਂਇਕ ਹਿਰਾਸਤ ਦੇ ਦੌਰਾਨ ਬਿਕਰਮ ਮਜੀਠੀਆ nabha jail ਦੇ ਵਿੱਚ ਰਹਿਣਗੇ। ਤਾਂ ਥੋੜੀ ਦੇਰ ਦੇ ਵਿੱਚ ਹੀ ਪੁਲਿਸ ਦਾ ਕਾਫਲਾ ਨਾਭਾ ਪਹੁੰਚੇਗਾ, ਤਾਂ nabha jail ਦੇ ਵਿੱਚ ਬਿਕਰਮ ਮਜੀਠੀਆ ਇਸ ਨਿਆਂਇਕ ਹਿਰਾਸਤ ਦੇ ਦੌਰਾਨ ਰਹਿਣਗੇ ਤੇ ਇਸੇ ਨੂੰ ਲੈ ਕੇ nabha jail ਦੇ ਬਾਹਰ ਸੁਰੱਖਿਆ ਵੀ ਵਧਾ ਦਿੱਤੀ ਗਈ ਹੈ, ਸੁਰੱਖਿਆ ਸਖਤ ਕਰ ਦਿੱਤੀ ਗਈ ਹੈ। ਦਰਅਸਲ ਪੱਚੀ ਤਰੀਕ ਨੂੰ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਪਹਿਲਾਂ ਅੰਮ੍ਰਿਤਸਰ ਸਥਿਤ ਉਹਨਾਂ ਦੇ ਰਿਹਾਇਸ਼ ਤੇ ਰੇਡ ਕੀਤੀ ਗਈ ਤੇ ਉਸ ਤੋਂ ਬਾਅਦ ਚ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ। ਪਹਿਲਾਂ ਸੱਤ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ, ਫਿਰ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਅੱਜ ਰਿਮਾਂਡ ਖਤਮ ਹੋਣ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਕੋਰਟ ਦੇ ਵੱਲੋਂ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਸਰਕਾਰੀ ਵਕੀਲਾਂ ਦਾ ਇਹ ਕਹਿਣਾ ਹੈ ਕਿ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਹੋਰ ਇਸ ਕੇਸ ਦੇ ਵਿੱਚ ਪੁੱਛਗਿੱਛ ਦੀ ਜ਼ਰੂਰਤ ਪੈਂਦੀ ਹੈ ਤਾਂ ਹੋਰ ਤਿੰਨ ਦਿਨ ਦਾ ਰਿਮਾਂਡ ਮੰਗਿਆ ਜਾ ਸਕਦਾ ਹੈ, ਤਿੰਨ ਦਿਨ ਦਾ ਰਿਮਾਂਡ ਲਿਆ ਜਾ ਸਕਦਾ, ਜੋ ਕਿ ਸਰਕਾਰੀ ਵਕੀਲਾਂ ਨੇ ਦਾਅਵਾ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਭੁਪਿੰਦਰ ਸਿੰਘ ਜੁੜੇ ਹੋਏ ਨੇ। ਭੁਪਿੰਦਰ, ਕੀ ਕੋਈ ਜਾਣਕਾਰੀ, ਕਦੋਂ ਤੱਕ ਕਿ ਪੁਲਿਸ ਦਾ ਕਾਫਲਾ ਨਾਭਾ ਪਹੁੰਚ ਸਕਦਾ ਹੈ, ਕਿੰਨਾ ਸਮਾਂ ਹੋਰ ਲੱਗੇਗਾ, ਤਾਂ nabha jail ਦੇ ਬਾਹਰ ਕਿਸ ਤਰੀਕੇ ਦੀ ਤਸਵੀਰ?
ਜੀ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖੁਦ ਆਪ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਇੱਥੇ ਮੌਕੇ ਤੇ ਪਹੁੰਚੇ ਨੇ, ਕਿਉਂਕਿ ਇੱਥੇ ਪਰਿੰਦਾ ਵੀ ਨਹੀਂ ਪਰ ਮਾਰ ਸਕਦਾ, ਕਿਉਂਕਿ ਇੱਥੇ ਜੋ ਮੀਡੀਆ ਕਰਮੀ ਨੇ ਉਹਨਾਂ ਨੂੰ ਵੀ ਬਹੁਤ ਦੂਰੀ ਤੇ ਰੋਕਿਆ ਗਿਆ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਕੋਈ ਵੀ ਇਸ ਇੱਥੇ ਕੋਈ ਫੁਟੇਜ ਵੀ ਨਹੀਂ ਬਣਾ ਸਕਦਾ। ਤੇ ਲਗਾਤਾਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਰਮੀਆਂ ਵੱਲੋਂ ਮੀਡੀਆ ਕਰਮੀਆਂ ਨੂੰ ਇੱਕ ਕਿਲੋਮੀਟਰ ਦੀ ਦੂਰੀ ਤੇ ਪਿੱਛੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲਗਾਤਾਰ ਪੁਲਿਸ ਵੀ ਸਰਗਰਮ ਦਿਖਾਈ ਦੇ ਰਹੀ ਹੈ। ਉਹਨਾਂ ਦਾ ਮਨ ਵਿੱਚ ਇਹ ਵੀ ਹੈ ਕਿਤੇ ਅਕਾਲੀ ਦਲ ਦੇ ਇੱਥੇ ਆਗੂ ਇੱਥੇ ਕਿਤੇ ਵਿਰੋਧ ਨਾ ਕਰ ਦੇਣ ਅਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਵਿਖਾਈ ਦੇ ਰਹੀ ਹੈ ਅਤੇ ਹੁਣ ਜਿਹੜੀ ਖਬਰ ਆਈ ਹੈ, ਦੱਸਿਆ ਜਾ ਰਿਹਾ ਕਿ ਘੰਟੇ ਦੇ ਅੰਦਰ ਅੰਦਰ ਬਿਕਰਮ ਮਜੀਠੀਆ ਇੱਥੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਪਹੁੰਚਣਗੇ, ਕਿਉਂਕਿ ਤਿੰਨ ਜੇਲ੍ਹਾਂ ਨੂੰ ਲਗਾਤਾਰ ਇੱਥੇ ਅਲਰਟ ਤੇ ਕੀਤਾ ਗਿਆ ਸੀ, ਪਟਿਆਲਾ, ਰੋਪੜ ਤੇ ਨਾਭਾ, ਕਿਉਂਕਿ ਸਵੇਰ ਤੋਂ ਹੀ ਜਿਹੜਾ ਹੈਗਾ ਪੁਲਿਸ ਕਰਮੀ ਤਿੰਨੇ ਜੇਲ੍ਹਾਂ ਦੇ ਬਾਹਰ ਜੋ ਲਗਾਤਾਰ ਖੜੇ ਸੀ ਅਤੇ ਹੁਣ ਬਾਅਦ ਵਿੱਚ ਪਤਾ ਲੱਗਿਆ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਵਿੱਚ ਹੁਣ ਬਿਕਰਮ ਮਜੀਠੀਆ ਇੱਥੇ ਪੁਲਿਸ ਕਸਟਡੀ ਵਿੱਚ ਪਹੁੰਚਣਗੇ। ਜੀ
ਭੁਪਿੰਦਰ, ਜੇਲ੍ਹ ਦੇ ਬਾਹਰ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਤਾਇਨਾਤੀ ਹੈ? ਦੂਜੇ ਪਾਸੇ ਜਿਵੇਂ ਅਕਾਲੀ ਵਰਕਰਾਂ ਦੇ ਵੱਲੋਂ ਮੋਹਾਲੀ ਕੋਰਟ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਇੱਥੇ ਵੀ ਇਸ ਤਰੀਕੇ ਦੀ ਕੋਈ ਤਸਵੀਰ ਹੈ, ਕੋਈ ਅਕਾਲੀ ਵਰਕਰ ਪਹੁੰਚੇ ਹੋਏ ਨੇ?
ਫਿਲਹਾਲ ਤਾਂ ਅਜੇ ਤੱਕ ਕੋਈ ਵੀ ਅਕਾਲੀ ਜਿਹੜਾ ਹੈਗਾ ਆਗੂ ਨਹੀਂ, ਕਿਉਂਕਿ ਪੁਲਿਸ ਵੱਲੋਂ ਬਹੁਤ ਹੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਪੁਲਿਸ ਕਰਮੀ ਇੱਥੇ ਤਾਇਨਾਤ ਆ ਅਤੇ ਪੁਲਿਸ ਵੱਲੋਂ।